ਇੱਥੇ ਬੈਠੇ ਈ ਓ ਅਰਮਾਨ ਨਾਲ। ਤੇ ਹਵੇਲੀ ਮਾਲ ਡੰਗਰ ਵੱਲ ਵੀ ਵੇਖ ਲਓ, ਪੱਠਾ ਦੱਥਾ ਉਹਨਾਂ ਨੂੰ ਟਾਈਮ ਨਾਲ ਪਾ ਲਿਆ ਕਰੋ। ਹੁਣ ਸਾਰੀ ਸਾਰੀ ਦਿਹਾੜੀ ਧੁੰਦਾਂ ਨਹੀਂ ਲੱਥਣੀਆਂ, ਇਹ ਥੋੜਾ ਵੀ ਧੁੰਦ ਵੱਲ ਹੀ ਵੇਂਹਦੇ ਰਹਿਣਾ ਵਾ। ਟਾਈਮ ਨਾਲ ਪੱਠੇ ਪਾਏ ਹੋਣ, ਮਾਲ ਡੰਗਰ ਨੂੰ ਬੰਦਾ ਅੰਦਰ ਕਰ ਦਿੰਦਾ ਵਾ।
ਉਹ ਮੈਂ ਹਵੇਲੀ ਵੱਲੋਂ ਹੀ ਆਇਆ ਵਾਂ, ਗੁਰਨਾਮ ਪਾਉਣ ਡਿਆ ਸੀ ਪੱਠੇ ਤੇ ਮੈਨੂੰ ਆਂਹਦਾ ਵੀ ਤੂੰ ਪਾਪਾ ਘਰ ਨੂੰ ਚੱਲ ਜਾ, ਮੈਂ ਆਪੇ ਪਾ ਲੈਣੇ ਆ, ਸਭ ਕੁਝ ਕਰ ਲੈਣਾ ਵਾ।
ਗੁਰਨਾਮ ਪੱਠੇ ਪਾਉਣ ਡਿਆ ਸੀ? ਅੱਗੇ ਤੇ ਉਹ ਕੱਛਾਂ 'ਚ ਬਾਹਾਂ ਲੈ ਕੇ ਤੁਰਿਆ ਫਿਰਦਾ ਹੁੰਦਾ ਤੇ ਅੱਜ ਉਹ ਕਿੱਧਰੋਂ ਪੱਠੇ ਪਾਉਣ ਦਾ ਉਹਨੂੰ ਚਾਅ ਚੜ੍ਹ ਗਿਆ ਵਾ?
ਮੈਨੂੰ ਨਾ ਤੇਰਾ ਵੀ ਨਹੀਂ ਕੋਈ ਸਮਝ ਆਉਣ ਡਈ ਕਿ ਜੇ ਉਹ ਕੰਮ ਨਹੀਂ ਕਰਦਾ ਤੇ ਤਾਂ ਵੀ ਰੌਲਾ ਸੀ, ਤੇ ਜੇ ਹੁਣ ਕਰਨ ਡਿਆ ਪਿਆ ਤੇ ਹੁਣ ਵੀ ਤੇਰੀ ਖੱਪ ਹੀ ਰਹਿੰਦੀ ਆ। ਤੂੰ ਖਰਾ ਕੀ ਚਾਹੁੰਦੀ ਆ?
ਅੱਗੇ ਤੇ ਆਂਹਦੇ ਸੀ ਕਿ ਅਸੀਂ ਆਪਣੀਆਂ ਹੀ ਮਨਮਰਜ਼ੀਆਂ ਕਰਨੀਆਂ ਵਾ। ਉਹੋ ਗੱਲ, ਟੱਬਰ ਤੋਂ ਬਾਹਰੇ ਹੋ ਕੇ ਤੇ ਗੁਜ਼ਾਰੇ ਹੁੰਦੇ ਆ, ਪਈ ਕਿ ਨਹੀਂ ਹੁਣ ਟੱਬਰ ਦੀ ਲੋੜ?
ਓਦਾਂ ਨਾ ਗੱਲ ਤੇਰੀ ਵੀ ਠੀਕ ਵਾ। ਹੁਣ ਹੋਏ ਵੀ ਨਹੀਂ ਤਕੜੇ ਵਾਂਗੂ ਸਿੱਧੇ, ਹੁਣ ਕਿੱਦਾਂ ਸਾਰਾ ਕੰਮ ਲਈ ਫਿਰਨ ਡਏ ਆ। ਅੱਗੇ ਹਰ ਵੇਲੇ ਕਲਾ ਰੱਖਣੀ, ਹਰ ਵੇਲੇ ਕਲੇਸ਼ ਇਹਨਾਂ ਦਾ ਰਹਿਣਾ। ਹੁਣ ਕੰਮ ਸੂਤਰ ਆ ਹੀ ਗਿਆ ਵਾ।
ਚੱਲ ਕੋਈ ਗੱਲ ਨਹੀਂ, ਉਹ ਗੁਰਨਾਮ ਨਹੀਂ ਕਰਦਾ ਕੁਛ ਵੀ, ਜੋ ਕੁਛ ਕਰਦੀ ਸੀ ਨਾ ਉਹਦੀ ਜਨਾਨੀ ਕਰਦੀ ਸੀ। ਤੇ ਫਿਰ ਉਹ ਕੀ ਕਰਦਾ ਵਿਚਾਰਾ, ਬੰਦੇ ਨੂੰ ਤੇ ਫਿਰ ਜਨਾਨੀ ਦੇ ਮਗਰ ਲੱਗਣਾ ਹੀ ਪੈਂਦਾ ਵਾ। ਉਹ ਤਾਂ ਥੋੜੀ ਕਿਤੇ ਕਦੀ ਉਹਨੇ ਸਾਡੇ ਗਾੜੀ ਉੱਚੀ ਲੰਮੀ ਗੱਲ ਨਹੀਂ ਕੀਤੀ, ਕਦੀ ਉੱਚੀ ਬੋਲਿਆ ਨਹੀਂ ਸੀਗਾ। ਆਹ ਸਾਰੀਆਂ ਕਸੂਰਾਂ ਨਾ ਉਹਦੀਆਂ ਹੀ। ਤੇ ਜੇ ਚੰਗੇ ਰਹਿਣਗੇ ਤੇ ਸਾਡੇ ਕੋਲ ਕੁਛ ਲੈ ਲੈਣਗੇ, ਤੇ ਜੇ ਨਹੀਂ ਏਦਾਂ ਹੀ ਕਰਦੇ ਰਹਿਣਗੇ ਤੇ ਸਾਡੇ ਕੋਲ ਕੀ ਲੈ ਲੈਣਾ? ਫਿਰਨ ਤੁਰਨ ਫਿਰ ਜਿੱਥੇ ਫਿਰਨਾ ਤੁਰਨਾ ਵਾ।
ਮੈਂ ਤੇ ਭਲੀਏ ਲੋਕੇ ਇੰਨਾ ਹੀ ਬੜਾ ਖੁਸ਼ ਵਾਂ ਵੀ ਜਿਹੜਾ ਘਰ ਚੋਂ ਕਲੇਸ਼ ਮੁੱਕ ਗਿਆ ਵਾ। 24 ਘੰਟੇ ਕਲੇਸ਼ ਰਹਿੰਦਾ ਸੀ, ਮੈਨੂੰ ਤੇ ਬਾਹਰ ਨਿਕਲਣਾ ਵੀ ਬੜਾ ਭਾਰੀ ਹੋਇਆ ਸੀ। ਲੋਕੀ 20-20 ਗੱਲਾਂ ਕਰਦੇ ਸਾਨੂੰ ਤੇ ਮੈਂ ਸ਼ਰਮ ਦਾ ਮਾਰਿਆ ਬਾਹਰ ਵੀ ਨਹੀਂ ਜਾਂਦਾ।
ਹਾਏ, ਕਲਾ ਕਿਹੜੀ ਚੰਗੀ ਹੁੰਦੀ, ਸਿਆਣਿਆਂ ਐਵੇਂ ਨਹੀਂ ਆਖਿਆ, ਕਲਾ ਕਲੰਦਰ ਵਸੇ ਤੇ ਘੜਿਓਂ ਪਾਣੀ ਨੱਠੇ। ਸਾਡੇ ਤੇ ਕਿਤੇ ਜੀ ਇੱਧਰ ਦੇ ਵਾਲੇ ਐ ਨੂੰ ਤੇ ਇੱਧਰ ਵਾਲੇ ਐ ਨੂੰ, ਨਾ ਕਿਤੇ ਖਾਂਦਿਆਂ ਨੂੰ ਖਾਣ ਤੇ ਨਾ ਕਿਤੇ ਪੀਂਦਿਆਂ ਨੂੰ ਪੀਣ। ਕੋਈ ਸਾਡਾ ਹੱਜ ਹੈਗਾ? ਉਹੋ ਗੱਲ, ਜੇ ਰੋਟੀ ਖਾ ਲਈ ਤੇ ਖਾ ਲਈ, ਜੇ ਨਹੀਂ ਖਾ ਲਈ ਤੇ ਪਤਾ ਨਹੀਂ ਘੜੀ ਚੋਂ ਦੀ ਕੀ ਬਣ ਜਾਣਾ। ਆਹ ਤੇ ਮਹਾਰਾਜ ਨੇ ਨਾ ਜੇ ਏਦਾਂ ਰੱਖੇ ਤੇ ਫੇਰ ਵਧੀਆ ਸਾਡੀ ਵੀ ਜ਼ਿੰਦਗੀ ਲੰਘ ਜੂਗੀ, ਨਹੀਂ ਤੇ ਸਾਡਾ ਵੀ ਕੁਛ ਨਹੀਂ ਹਾਲ।
ਕੱਲ੍ਹ ਦੀ ਨਾ ਵਿਚਾਰ ਜਿਹੀ ਲੱਗੀ ਮੈਨੂੰ। ਮੁੰਡੇ ਨੂੰ ਆਂਹਦੀ ਸੀ, ਜਾ ਕੇ ਇਹ ਚਾਚੇ ਆਪਣੇ ਨਾ ਤੇ ਬੂਟ ਲੈ ਆ, ਜੈਕਟ ਲੈ ਆ, ਤੇ ਕਿਤੇ ਉਹ ਗੱਲ ਨਾ ਹੋਵੇ ਵੀ ਮੁੰਡੇ ਨੂੰ ਉਂਗਲ ਲਾਵੇ ਤੇ ਲੈ ਜੇ ਕਿਤੇ। ਉਹਨੂੰ ਨਿਆਣੇ ਨੂੰ ਕੀ ਪਤਾ ਵਾ, ਦੋਵਾਂ ਚੌਵਾਂ ਗੱਲਾਂ 'ਚ ਲਿਆ ਕੇ ਉਹ ਅੱਜ ਤੇ ਉਹਨੂੰ ਬੂਟਾਂ ਦਾ ਲਾਲਚ ਦਿੰਦੇ ਆ ਤੇ ਕੱਲ੍ਹ ਨੂੰ ਉਹਨੂੰ ਨਸ਼ੇ ਤੇ ਲਾਉਣਗੇ। ਇਹ ਤੇ ਬੜਾ ਕੰਮ ਖਰਾਬ ਵਾ। ਮੈਂ ਹੀ ਦਿੰਨੀ ਆ ਪੈਸੇ ਵੀ ਪੁੱਤ, ਜਿਹੜੀ ਚੀਜ਼ ਦੀ ਤੈਨੂੰ ਲੋੜ ਵਾ ਨਾ, ਜਾ ਜਾ ਕੇ ਤੇ ਲੈ ਆ ਆਪਣੇ ਦਾਦੇ ਦੇ ਨਾਲ, ਅਸੀਂ ਨੀ ਇਹਨਾਂ ਨਾਲ ਜਾਣਾ। ਮੈਨੂੰ ਤੇ ਮਾਸਾ ਵਿਸ਼ਵਾਸ ਨਹੀਂ ਹੁਣ ਇਹਨਾਂ ਤੇ ਰਹਿ ਗਿਆ।
ਬੈਠਾ ਪਤਾ?
ਹਾਂਜੀ ਮਾਮਾ, ਬੈਠਾ।
ਤੇ ਮੈਂ ਕਿਹਾ ਜਾਣਾ ਸ਼ਹਿਰ।
ਕਿਉਂ, ਕੰਮ ਕੋਈ?
ਮੈਂ ਕਹਿੰਨੀ ਆ ਵੀ ਜੇ ਤੂੰ ਬੂਟ ਨਵੇਂ ਲਿਆਉਣੇ ਆ ਨਾ ਤੇ ਜੈਕਟ ਲਿਆਉਣੀ ਆ ਤੇ ਜਾ ਲੈ ਆ ਜਾ ਕੇ, ਦਾਦੇ ਨੂੰ ਲੈ ਜਾ ਚਾਹੇ ਦਾਦੀ ਨੂੰ ਲੈ ਜਾ।
ਉਹ ਹਜੇ ਸਰੀ ਜਾਂਦਾ ਸੀ, ਕੋਈ ਨਹੀਂ, ਫੇਰ ਲੈ ਆਵਾਂਗੇ। ਜੋ ਹੁਣ ਚੇਚਾ ਥੋੜੀ ਜਾਣਾ ਵਾ, ਕੋਈ ਕੰਮ ਕੁਮ ਜਾਣਗੇ ਤੇ ਨਾਲ ਚੱਲ ਜੂੰਗਾ ਮੈਂ।
ਪੁੱਤ, ਸਾਡਾ ਭਾਵੇਂ ਸਰੀ ਜਾਂਦਾ ਵਾ, ਪਰ ਜਦੋਂ ਸ਼ਰੀਕ ਨੇ ਗੱਲ ਕਰਤੀ ਆ ਨਾ, ਫੇਰ ਪੁਗਾਉਣੀ ਪੈਣੀ ਆ। ਕੀ ਗੱਲ, ਤੇਰਾ ਪਿਓ ਕਮਾਈ ਨਹੀਂ ਕਰਦਾ? ਅਸੀਂ ਇਹਨਾਂ ਦੇ ਅਧੀਨ ਹੋਏ ਆ ਵੀ ਹੁਣ ਇਹ ਸਾਨੂੰ ਲੀੜੇ ਲਿਆ ਲਿਆ ਕੇ ਦਊਗੀ, ਜਿਹੜੀ ਆਪ ਮੰਮੀ ਹੋਣਾਂ ਗਾੜੀ ਹੱਥ ਅਡਾ ਅਡਾ ਕੇ ਤੇ ਚੀਜ਼ਾਂ ਮੰਗਦੀ ਆ। ਤੇਰਾ ਤੇ ਪਿਓ ਉੱਥੇ ਕਿਤੇ ਵਾਧੂ ਦੀ ਕਮਾਈ ਕਰਨ ਡਿਆ ਵਾ। ਤੇ ਪੈਸੇ ਫੜ ਤੇ ਆਪਣੇ ਦਾਦੇ ਨੂੰ ਨਾਲ ਲੈ ਕੇ ਨਾ ਤੇ ਤੂੰ ਲੈ ਆ ਜੋ ਲਿਆਉਣਾ ਵਾ।
ਮੰਮੀ, ਪੈਸੇ ਤੇ ਮੈਂ ਲੈ ਲੈਣਾ ਵਾ, ਪਰ ਤੁਸੀਂ ਆਖਣ ਡੇ ਦਾਦਾ ਜੀ ਨੂੰ ਜਾਂ ਦਾਦੀ ਨੂੰ ਨਾਲ ਲੈ ਜਾ, ਤੇ ਕੱਲ ਦਾ ਤੇ ਆਪਣਾ ਮਾਰਾ ਚਾਚੀ ਨੂੰ ਲਾਰਾ ਲਾਇਆ ਵਾ ਵੀ ਚਾਚਾ ਜੀ ਦੇ ਨਾਲ ਜਾਊਂਗਾ, ਉਹਨਾਂ ਗੁੱਸਾ ਕਰ ਲੈਣਾ।
ਤੇਰਾ ਦਿਮਾਗ ਖਰਾਬ ਵਾ? ਜਦੋਂ ਇੱਕ ਵਾਰੀ ਉਹਨੇ ਤੈਨੂੰ ਮਾਰਨ ਦੀ ਕੋਸ਼ਿਸ਼ ਕੀਤੀ ਆ ਨਾ, ਤੇ ਭਾਵੇਂ ਉਹ ਹੁਣ ਸੋਨੇ ਦਾ ਬਣ ਜੇ, ਮੈਨੂੰ ਉਸ ਬੰਦੇ ਤੇ ਵਿਸ਼ਵਾਸ ਨਹੀਂ ਹੈਗਾ। ਤੇ ਮੇਰਾ ਪੁੱਤ ਬਣ ਕੇ ਨਾ ਆਪਣੀ ਮਾਂ ਦੀ ਗੱਲ ਟਾਲੀਂ ਨਾ। ਆਪਣੇ ਦਾਦੇ ਨੂੰ ਚਾਹੇ ਦਾਦੀ ਨੂੰ, ਦੋਵਾਂ ਚੋਂ ਜਿਹਨੂੰ ਖੜਨਾ ਨਾਲ ਲੈ ਜਾ, ਪਰ ਉਹਨੂੰ ਨਹੀਂ ਖੜਨਾ।
ਉਹ ਚੱਲ ਠੀਕ ਆ, ਜਿੱਦਾਂ
ਪੈਸੇ ਦੱਸ ਕਿੰਨੇ ਚਾਹੀਦੇ ਤੈਨੂੰ?
ਪੈਸੇ ਤੁਹਾਨੂੰ ਪਤਾ ਹੋਊਗਾ ਕਿੰਨੇ ਚਾਹੀਦੇ ਕਿੰਨੇ ਨਹੀਂ, ਮੈਨੂੰ ਕੀ ਪਤਾ।
ਆਹ 2000 ਲੈ ਜਾ ਤੇ ਬਾਕੀ ਫੋਨ ਲੈ ਜੀਂ ਮੇਰਾ ਨਾਲ। ਜੇ ਲੋੜ ਪਊਗੀ ਨਾ ਵੱਧ ਪੈਸਿਆਂ ਦੀ ਤੇ ਪਿਓ ਆਪਣੇ ਨੂੰ ਕਹਿ ਦੀਂ, ਉਹ ਤੈਨੂੰ ਉੱਥੇ ਪਾ ਦਊਗਾ।
ਚਲੋ ਠੀਕ ਆ, ਅੱਵਲ ਤੇ ਸਰ ਈ ਜਾਣਾ ਵਾ। ਇੱਕ ਬੂਟ ਲਿਆਉਣੇ ਆ ਤੇ ਦੋ ਜੈਕਟਾਂ ਲਿਆਉਣੀਆਂ, ਪਜਾਮੇ ਮੇਰੇ ਕੋਲ ਹੈਗੇ ਦੋ ਤਿੰਨ ਓਦਾਂ ਹੀ।
ਪੁੱਤ, ਮਹਿੰਗਾਈ ਬੜੀ ਆ। ਮੈਂ ਕਿਹਾ ਚੱਲ ਜੇ ਲੋੜ ਪਊਗੀ ਨਾ ਤੇ ਪਿਓ ਤੇਰੇ ਦੀ ਡਿਊਟੀ ਦਿਨ ਦੀ ਆ, ਉਹਨੇ ਉਸੇ ਵੇਲੇ ਉੱਥੇ ਪੇਟੀਐਮ ਕਰ ਦੇਣੇ ਆ।
ਉਹ ਕੋਈ ਗੱਲ ਨਹੀਂ, ਤੇ ਤੁਸੀਂ ਦੱਸੋ, ਤੁਸੀਂ ਕੁਛ ਲਿਆਵਾਂ ਤੁਹਾਡੇ ਲਈ ਖਾਣ ਪੀਣ ਨੂੰ?
ਨਹੀਂ, ਮੇਰੇ ਲਈ ਕੁਛ ਨਾ ਲਿਆਈਂ, ਲਿਆਉਣੇ ਹੋਣਗੇ ਤੇ ਡੋਡੀਆਂ ਲੈ ਆਈਂ, ਸਿਆਲੀ ਦਿਨ ਵਾ, ਜੀ ਕਰਦਾ ਖਾਣ ਨੂੰ।
ਆਹੋ, ਡੋਡੀਆਂ ਲੈ ਆਈਂ, ਬਰਗਰ ਬੁਰਗਰ ਖਾਣ ਨੂੰ ਤੇ ਬਥੇਰੀ ਤੇਜ਼ ਤੂੰ ਵੀ।
ਨਹੀਂ ਨਹੀਂ, ਡੋਡੀਆਂ ਲੈ ਆਈਂ, ਚੱਲ।
ਚਲੋ ਠੀਕ ਆ, ਮੈਂ ਫਿਰ ਦਾਦਾ ਜੀ ਨਾਲ।
ਚੱਲ ਜਾ, ਜਾ।
ਓਕੇ।
ਕਿੰਨਾ ਬੀਬਾ ਮੇਰਾ ਪੁੱਤ ਵਾ, ਝੱਟ ਮੇਰੇ ਕਹੇ ਚ ਲੱਗ ਜਾਂਦਾ ਵਾ। ਇਹ ਮੀਸਣੀ ਜੀ ਪਤਾ ਨਹੀਂ ਕਿਹੜੀ ਅੱਗ ਲਾਉਣ ਨੂੰ ਫਿਰਦੀ ਆ।
ਦਾਦਾ ਜੀ, ਬੈਠੇ ਜੇ?
ਬੈਠਾ ਪੁੱਤ।
ਉਹ ਮੈਂ ਕਿਹਾ ਮੈਨੂੰ ਨਾ ਮੰਮੀ ਨੇ ਪੈਸੇ ਦਿੱਤੇ ਸੀਗੇ ਤੇ ਆਂਦੇ ਸੀ ਵੀ ਜਾ ਕੇ ਨਾ ਦਾਦਾ ਜੀ ਨਾਲ ਕੱਪੜੇ ਲੈ ਆ। ਹੁਣ ਤੁਸੀਂ ਨਾਲ ਜਾਓਗੇ ਕਿ ਮੈਂ ਦਾਦੀ ਨੂੰ ਖੜਾਂ ਨਾਲ?
ਚੱਲ ਮੈਂ ਹੀ ਚੱਲਦਾ ਵਾਂ।
ਉਹ ਨਹੀਂ ਨਹੀਂ, ਠੰਡ ਵਾ ਡੈਡੀ, ਤੇ ਤੁਸੀਂ ਰਹੋ ਘਰ, ਮੈਂ ਨਾਲ ਚੱਲ ਜਾਣਾ, ਕੋਈ ਗੱਲ ਨਹੀਂ।
ਚੱਲ ਪੁੱਤ, ਠੰਡ ਬੜੀ ਐ, ਤੂੰ ਚਾਚੇ ਆਪਣੇ ਨਾਲ ਚੱਲ ਜਾ।
ਠੀਕ ਆ।
ਚੱਲ ਚੱਲ ਕਰਨ, ਆ ਚੱਲੀਏ, ਆ ਜਾ।
ਠੀਕ ਹੈ ਚਾਚਾ ਜੀ, ਆ ਜਾਓ।
ਡੈਡੀ ਜੀ, ਮੈਂ ਮਨਾ ਵੀ ਕਰਨ ਡਈ ਆ ਵੀ ਨਾ ਇਹ ਬੰਦੇ ਦੇ ਨਾਲ ਘਲਾਓ ਤੇ ਤੁਸੀਂ ਫੇਰ ਉਹਦੇ ਤੇ ਨਾਲ ਤੋਰਤਾ ਵਾ। ਨਹੀਂ ਇਤਬਾਰ ਆਉਂਦਾ ਮੈਨੂੰ ਇਸ ਬੰਦੇ ਤੇ।
ਓਏ ਅੱਗੇ ਨਾਲੋਂ ਫਰਕ ਪੈ ਗਿਆ ਕਿੰਨਾ ਹੀ, ਹੁਣ ਤੇ ਜੀ ਜੀ ਕਰਦਾ ਫਿਰਦਾ ਵਾ।
ਐਵੇਂ ਉੱਤੋਂ ਉੱਤੋਂ ਜੀ ਜੀ ਕਰਦਾ। ਮੈਂ ਮੁੰਡੇ ਨੂੰ ਵੀ ਇੰਨਾ ਵੱਢਿਆ ਵੀ ਨਾ ਜਾਵੀਂ, ਉਹ ਵੀ ਨਹੀਂ ਟਲਿਆ।
ਨਾ ਕਵਲ, ਅਸੀਂ ਐਡੇ ਵੀ ਨਹੀਂ ਮਾੜੇ ਹੈਗੇ ਕਿ ਜਿਹੜਾ ਤੂੰ ਸਾਡੇ ਤੇ ਯਕੀਨ ਹੀ ਨਹੀਂ ਕਰਦੀ। ਜੇ ਸਾਡੇ ਕੋਲ ਪਹਿਲਾਂ ਗਲਤੀਆਂ ਹੋ ਗਈਆਂ ਵਾ ਤੇ ਇਹਦਾ ਮਤਲਬ ਇਹ ਥੋੜਾ ਵਾ ਵੀ ਅਸੀਂ ਬਾਰ-ਬਾਰ ਉਹੀ ਗਲਤੀਆਂ ਕਰੀ ਜਾਣੀਆਂ ਵਾ।
ਜਦੋਂ ਇੱਕ ਵਾਰੀ ਬੰਦਾ ਯਕੀਨ ਤੋੜ ਦੇ ਨਾ, ਮੁੜ ਕੇ ਉਹ ਬੰਦੇ ਤੇ ਯਕੀਨ ਨਾ ਬਣਾਉਣਾ ਬਹੁਤ ਔਖਾ ਵਾ, ਤੇ ਤੁਹਾਡਾ ਵੀ ਬਣਾਉਣਾ ਬੜਾ ਔਖਾ ਤੇ ਸਾਡੇ ਕੋਲ ਕਰਨਾ ਵੀ ਬੜਾ ਔਖਾ।
ਚੱਲ ਇਹ ਤੇਰੀ ਮੈਂ ਗੱਲ ਨਾਲ ਸਹਿਮਤ ਆਂ, ਤੇ ਜੇ ਤੁਸੀਂ ਉਸ ਬੰਦੇ ਤੇ ਯਕੀਨ ਕਰੋਗੇ ਨਾ ਤੇ ਉਹ ਗਾਂਹ ਦੀ ਗਾਂਹ ਫਿਰ ਉਹ ਮਾੜੇ ਕੰਮਾਂ ਬਾਰੇ ਸੋਚੂਗਾ, ਦਲਦਲ ਦੇ ਵਿੱਚ ਧਸੀ ਜਾਊਗਾ। ਜੇ ਆਪਣੇ ਨਹੀਂ ਯਕੀਨ ਕਰਨਗੇ ਤੇ ਬਾਹਰ ਦੇ ਕਿੱਥੋਂ ਕਰਨਗੇ?
ਕਰਾਂਗੇ, ਪਰ ਕੁਝ ਸਮਾਂ ਲੱਗੂਗਾ, ਅਜੇ ਐਡੀ ਛੇਤੀ ਤੇ ਨਹੀਂ ਯਕੀਨ ਆਉਂਦਾ।
ਨੀ ਭੈਣਾ, ਕੁਛ ਨਹੀਂ ਹੁੰਦਾ। ਜੇ ਉਹ ਤੇਰਾ ਪੁੱਤ ਵਾ ਨਾ ਤੇ ਸਾਡਾ ਵੀ ਪੁੱਤ ਵਾ, ਨਾਲੇ ਇਸ ਘਰ ਦਾ ਹੀ ਮਾਲਕ ਆ ਉਹ। ਸਾਨੂੰ ਹੁਣ ਪਤਾ ਲੱਗ ਗਿਆ ਵਾ, ਉਹ ਬੜਾ ਹੀ ਬੀਬਾ ਬੱਚਾ ਵਾ। ਪਹਿਲਾਂ ਤਾਂ ਅਸੀਂ ਸਮਝਦੇ ਵੀ ਉਹ ਖਰੇ ਜਾਇਦਾਦ ਦਾ ਕਰਕੇ ਆਇਆ, ਪਰ ਨਹੀਂ, ਉਹ ਮਿੱਠਾ ਬੋਲਦਾ ਵਾ, ਬੜਾ ਹੀ ਸਿਆਣਾ ਵਾ। ਹੁਣ ਸਾਨੂੰ ਸਾਰੀ ਸਮਝ ਵਾ।
ਅੱਛਾ, ਬੜੀ ਛੇਤੀ ਅਕਲ ਆ ਗਈ ਆ। ਉਦੋਂ ਤਾਂ ਉਹਦੇ ਖੂਨ ਦੇ ਧਿਆਏ ਹੋਏ ਸੀ ਵੀ ਕਿਤੇ ਰਾਤੋਂ ਦਿਨ ਨਾ ਚੜ੍ਹੇ ਤੇ ਮੁੰਡੇ ਨੂੰ ਕਿਹੜਾ ਵੇਲਾ ਮੁਕਾ ਦਈਏ, ਵੀ ਇਹਨਾਂ ਦੀ ਔਲਾਦ ਨਹੀਂ ਆ, ਇਹਨਾਂ ਦਾ ਵਾਰਸ ਨਹੀਂ ਆ।
ਉਹਨਾਂ ਨੂੰ ਹੁਣ ਪਤਾ ਲੱਗ ਗਿਆ ਵੀ ਸਾਨੂੰ ਘਰ ਚੋਂ ਕੁਛ ਨਹੀਂ ਲੱਭਣਾ ਜੇ ਅਸੀਂ ਏਦਾਂ ਹੀ ਕਰਦੇ ਰਹੇ। ਹੁਣ ਇਸੇ ਕਰਕੇ ਹੁਣ ਚੰਗੇ ਬਣ ਗਏ ਅੱਗੇ ਨਾਲੋਂ। ਹੁਣ ਨਹੀਂ ਕੋਈ ਵੀ ਕਲਾ ਕਲੇਸ਼ ਹੁੰਦਾ ਤੇ ਨਾ ਕਰਨਾ ਹੀ ਆ।
ਡੈਡੀ ਜੀ, ਜਿੰਨੇ ਮਰਜ਼ੀ ਚੰਗੇ ਬਣ ਬਣ ਦੱਸਣ ਹਾਂ, ਪਰ ਮੈਨੂੰ ਯਕੀਨ ਨਹੀਂ ਨਾ ਆਉਂਦਾ ਜੋ ਕੁਛ ਇਹਨਾਂ ਨੇ ਮੇਰੇ ਪੁੱਤ ਦੇ ਨਾਲ ਕੀਤਾ ਵਾ।
ਉਹ ਯਕੀਨ ਕਰਨਾ ਹੀ ਪੈਣਾ ਵਾ, ਜੇ ਕਰਾਂਗੇ ਨਾ ਤੇ ਉਹ ਤੇ ਫੇਰ ਮਾੜੀਆਂ ਆਦਤਾਂ ਲਈ ਤੁਰਿਆ ਰਹੂਗਾ।
ਨਾਲੇ ਡੈਡੀ ਜੀ, ਜੇ ਯਕੀਨ ਨਾ ਕਰਾਂਗੇ ਤੇ ਘਰ ਦੇ ਵਿੱਚ ਕਲੇਸ਼ ਬੜਾ ਹੋਊਗਾ, ਤੇ ਜੇ ਕਲੇਸ਼ ਹੋਊਗਾ ਤੇ ਸ਼ਰੀਕ ਚੜ੍ਹ ਚੜ੍ਹ ਕੇ ਕੋਠੇ ਦੇ ਉੱਤੇ ਤੇ ਤਮਾਸ਼ਾ ਵੇਂਹਦੇ ਆ। ਤੇ ਮੈਂ ਐਸੇ ਕਰਕੇ ਆਹਨੀ ਆ ਵੀ ਉਹਨੂੰ ਕਵਲ ਨੂੰ ਵੀ ਥੋੜਾ ਜਿਹਾ ਸਮਝਾਓ ਵੀ ਜੇ ਅਸੀਂ ਥੋੜਾ ਰਲ ਮਿਲ ਕੇ ਰਹਿੰਦੇ ਆ ਨਾ ਤੇ ਇਹ ਵੀ ਰਲ ਮਿਲ ਕੇ ਰਵੇ। ਇਹ ਨਹੀਂ ਬਦਲਦੀ, ਸਾਰੇ ਬਦਲ ਗਏ ਆ।
ਕਵਲ ਤੇ ਬਦਲਦੀ ਸੀ, ਤੁਸੀਂ ਕਵਲ ਨੂੰ ਏਦਾਂ ਦੀ ਕਰਤਾ ਵਾ। ਕਵਲ ਤੇ ਚੰਗੀ ਭਲੀ ਸੀ, ਰਲ ਕੇ ਟੱਬਰ 'ਚ ਬਹਿੰਦੀ ਸੀ, ਬਣਾਉਂਦੀ ਸੀ, ਖਾਂਦੇ ਸੀ, ਪਰ ਤੇਰੇ ਵੱਲ ਵੇਖ ਕੇ ਕਵਲ ਏਦਾਂ ਦੀ ਹੋ ਗਈ ਆ। ਕਿੰਨਾ ਚਿਰ ਹੋ ਗਿਆ ਵਾ ਗਿਆਂ ਨੂੰ, ਮੇਰਾ ਮੁੜ ਮੁੜ ਧਿਆਨ ਵਿੱਚ ਜਾਣ ਡਿਆ ਵਾ। ਜੇ ਮੈਂ ਇਸ ਮੁੰਡੇ ਨੂੰ ਕਿਹਾ ਸੀ, ਇਹ ਵੀ ਨਹੀਂ ਮੇਰੇ ਆਖੇ ਲੱਗਾ। ਮੇਰੇ ਆਖੇ ਤੇ ਚੱਲ ਭਾਵੇਂ ਲੱਗ ਹੀ ਜਾਂਦਾ, ਦਾਦੇ ਦਾ ਕਿਹਾ ਹੀ ਨਹੀਂ ਮੋੜਿਆ ਗਿਆ। ਤੇ ਜੇ ਡੈਡੀ ਨੂੰ ਮੈਂ ਕਿਹਾ ਵਾ, ਚੰਗਾ ਭਲਾ ਤੈਨੂੰ ਮੈਂ ਇਸ਼ਾਰਾ ਕੀਤਾ ਵਾ ਤੇ ਨਾ ਘੱਲਾ ਮੁੰਡੇ ਨੂੰ, ਇਹੋ ਜਿਹੀ ਤੂੰ ਕਪੱਤ ਨੂੰ ਆਵਾਜ਼ਾਂ ਮਾਰਦੀ ਆ। ਮੈਨੂੰ ਪਤਾ ਵਾ ਨਾ ਵੀ ਮੈਂ ਆਪਣਾ ਪੁੱਤ ਮਰ ਕੇ ਲੱਭਾ ਵਾ।
ਮਾਂ, ਆ ਗਿਆ ਮੈਂ। ਮੰਮੀ, ਓਹੋ ਯਾਰ, ਤੁਸੀਂ ਹਜੇ ਵੀ ਗੁੱਸੇ 'ਚ ਜੇ। ਆ ਮੇਰੀ ਮੰਮੀ, ਇੱਧਰ ਆ, ਬਹਿ ਇੱਥੇ। ਓ ਬਹਿ ਜਾ।
ਐਦਾਂ ਕਰਦਾ ਰਹਿੰਦਾ ਮੰਮੀ ਮੰਮੀ। ਇਸ ਗੱਲ ਦਾ ਤੈਨੂੰ ਵੀ ਪਤਾ ਵਾ ਤੇ ਮੈਨੂੰ ਵੀ ਪਤਾ ਵਾ ਵੀ ਤੂੰ ਮੇਰਾ ਪੁੱਤ ਨਹੀਂ ਆ, ਤੇ ਤੂੰ ਉਹੋ ਕੰਮ ਕਰਦਾ ਨਾ, ਫਿਰ ਬਗਾਨਾ ਹੋ ਦੱਸਦਾ ਵਾ।
ਮੇਰੇ ਮਨ 'ਚ ਨਾ ਏਦਾਂ ਦੀ ਕੋਈ ਗੱਲ ਨਹੀਂ ਹੈਗੀ ਤੇ ਤੁਸੀਂ ਵੀ ਆਪਣੇ ਮਨ 'ਚ ਏਦਾਂ ਦੀ ਗੱਲ ਨਹੀਂ ਲਿਆਉਣੀ। ਯਾਰ, ਮੈਂ ਫਸ ਗਿਆ ਸੀ, ਮੈਂ ਕੀ ਕਰਦਾ? ਤੁਸੀਂ ਤੇ ਆਪ ਸਾਈਡ ਤੇ ਹੋ ਗਏ ਤੇ ਮੈਨੂੰ ਨਾਲ ਜਾਣਾ ਪਿਆ। ਨਾ ਮੈਂ ਦਾਦਾ ਜੀ ਦਾ ਕਿਹਾ ਮੋੜ ਸਕਦਾ ਸੀ ਤੇ ਨਾ ਮੈਂ ਚਾਚਾ ਜੀ ਦਾ ਕਿਹਾ ਮੋੜ ਸਕਦਾ ਸੀ। ਨਾਲੇ ਤੁਸੀਂ ਨਾ ਮਿੰਟ 'ਚ ਉਹਦੀ ਕਹਿ ਤਾ ਵਾ ਵੀ ਤੂੰ ਕਿਹੜਾ ਮੇਰਾ ਆਪਣਾ ਪੁੱਤ ਵਾ। ਤੁਸੀਂ ਵੇਖ ਲਓ, ਮੈਨੂੰ ਫੇਰ ਮਿੰਟ 'ਚ ਉਹਦੀ ਬਗਾਨਾ ਕਰਤਾ ਨਾ।
ਤੇ ਜਿਹੜਾ ਤੂੰ ਮੈਨੂੰ ਬਗਾਨੀ ਕਰਕੇ ਗਿਆ ਵਾ, ਮੈਂ ਡੈਡੀ ਨੂੰ ਵੀ ਕਿੰਨੇ ਇਸ਼ਾਰੇ ਕੀਤੇ, ਤੈਨੂੰ ਅੰਦਰ ਤੋਤੇ ਵਾਂਗੂ ਮੈਂ ਪੜ੍ਹਾਇਆ ਵੀ ਉਹ ਬੰਦੇ ਨਾਲ ਨਹੀਂ ਜਾਣਾ, ਤੇ ਫਿਰ ਕੋਈ ਨਾ ਕੋਈ ਤੂੰ ਵੀ ਪੱਜ ਮਾਰ ਦਿੰਦਾ।
ਮੰਮੀ, ਹੁਣ ਮੇਰੀ ਇੱਕ ਗੱਲ ਸੋਚੋ, ਉਹ ਜਦੋਂ ਉਦੋਂ ਮੈਨੂੰ ਇਹਨਾਂ ਨੇ ਮੋਟਰ ਤੇ ਬੰਨ੍ਹਤਾ ਸੀਗਾ, ਉਦੋਂ ਤੇ ਮੈਨੂੰ ਪਤਾ ਹੀ ਨਹੀਂ ਸੀਗਾ ਵੀ ਮੈਂ ਕਿਹਦੇ ਨਾਲ ਗਿਆ। ਤੁਹਾਨੂੰ ਘਰ 'ਚ ਕਿਸੇ ਨੂੰ ਨਹੀਂ ਹੈਗਾ ਪਤਾ। ਹੁਣ ਤਾਂ ਤੁਹਾਡੇ ਸਾਹਮਣੇ ਲੈ ਕੇ ਗਿਆ ਵਾ, ਚਾਚੇ ਲੈ ਗਿਆ ਸੀ। ਹੁਣ ਕੋਈ ਗੱਲ ਨਹੀਂ, ਤੁਸੀਂ ਉਹਨੂੰ ਪੁੱਛਦੇ ਤੇ ਸਹੀ, ਨਾਲੇ ਇੰਨਾ ਨਹੀਂ ਸੋਚੀਦਾ ਹੋਈਦਾ ਯਾਰ।
ਤੇ ਜਦੋਂ ਵੇਲਾ ਹੱਥੋਂ ਲੰਘ ਜੇ ਨਾ, ਫਿਰ ਉਹ ਟਾਈਮ ਹੱਥ 'ਚ ਨਹੀਂ ਆਉਂਦਾ। ਤੇ ਜੇ ਤੈਨੂੰ ਕੁਛ ਕਰ ਹੀ ਦਊਗਾ ਤੇ ਅਸੀਂ ਕੀ ਲੱਭ ਲੈਣਾ ਵਾ?
ਉਹ ਕੁਝ ਨਹੀਂ ਕਰਦੇ, ਬਸ ਤੁਸੀਂ ਨਾ ਇੰਨਾ ਸੋਚਿਆ ਨਾ ਕਰੋ। ਆਹ ਵੇਖੋ ਮੈਂ ਕਿੰਨੇ ਕੱਪੜੇ ਲੈ ਕੇ ਆਇਆ। ਆਹ ਮੈਂ ਨਾ ਇੱਕ ਇਨਰ ਸੂਟ ਲੈ ਕੇ ਆਇਆ ਵਾਂ ਥੱਲੋਂ ਪਾਉਣ ਲਈ, ਘਰੇ ਪਾਉਣ ਲਈ। ਇੱਕ ਆ ਜੈਕਟ ਲਿਆਂਦੀ ਤੇ ਬੂਟ ਵੀ ਲਿਆਂਦੇ ਨਵੇਂ।
ਚੱਲ ਵਧੀਆ ਕੀਤਾ। ਪੈਸੇ ਤੇ ਨਹੀਂ ਥੋੜੇ ਥਾੜੇ?
ਵਧੀਆ ਉਹਦਾ ਕੱਪੜੇ। ਪੈਸੇ ਥੋੜੇ ਹੀ, 900 ਰੁਪਈਆ ਥੋੜਿਆ। ਤੁਹਾਨੂੰ ਪਤਾ ਮੈਂ ਪਾਪਾ ਕੋਲ ਵੀ ਨਹੀਂ ਮੰਗਾਏ। ਮੈਂ ਕਿਹਾ ਚੱਲ ਫੋਨ ਕਰ ਦਿੰਨਾ ਵਾਂ, ਮੰਮੀ ਨੇ ਕਿਹਾ ਸੀਗਾ, ਤੇ ਚਾਚਾ ਆਂਦਾ ਨਹੀਂ ਲੋੜ ਨਹੀਂ ਆ, ਮੈਂ ਆਪੇ ਪਾ ਦਿੰਨਾ ਵਾਂ। ਪਤਾ ਨਹੀਂ 900 ਕਿ 1000 ਰੁਪਈਆ ਪਿਆ, ਉਹਨਾਂ ਆਪਣੇ ਕੋਲੋਂ ਦਿੱਤੇ।
ਹੁਣ ਮੈਂ ਤੈਨੂੰ ਕੀ ਕਵਾਂ, ਜਦੋਂ ਮੈਂ ਤੈਨੂੰ ਕਿਹਾ ਸੀ ਵੀ ਪਿਓ ਆਪਣੇ ਨੂੰ ਫੋਨ ਕਰਦੀ ਤੇ ਕਿਉਂ ਨਹੀਂ ਕੀਤਾ? ਵੇਲਾ ਫਿਰ ਤੂੰ ਗੱਲ ਗੱਲ ਤੇ ਮੇਰੀ ਗੱਲ ਨਹੀਂ ਮੰਨਦਾ।
ਮੰਮੀ ਯਾਰ ਆਵੇ ਐਰਕੀ ਚੱਲ ਗਿਆ ਵਾਂ, ਅੱਗੇ ਤੋਂ ਨਹੀਂ ਜਾਂਦਾ ਮੈਂ, ਠੀਕ ਆ?
ਤੇ ਤੂੰ ਦੋ ਲਫਾਫੇ ਲੈ ਆਉਂਦਾ, ਇੱਕੋ ਜੀ ਸਾਰਾ ਸਮਾਨ ਆਊਗਾ ਲੈ।
ਉਹ ਮੋਟਰਸਾਈਕਲ ਤੇ ਤੇ ਅਸੀਂ ਗਏ ਸੀਗੇ, ਮੈਂ ਦੋ ਲਿਫਾਫੇ ਕਰਨੇ ਸੀ, ਮੈਂ ਤੇ ਬੂਟਾਂ ਦਾ ਵੀ ਉੱਥੇ ਹੀ ਛੱਡ ਆਇਆ ਗੱਤਾ ਆ। ਆ ਮੰਮਾ ਲਿਆਂਦੇ ਬੂਟ ਮੈਂ।
ਚੱਲ ਬੂਟ ਤੇ ਸੋਹਣੇ ਆ, ਓਦਾਂ ਇਹੋ ਤੇਰੇ ਦੁਆਲੇ ਫਿਰਨ ਡਿਆ ਵਾ ਨਾ, ਤੇ ਫਿਰ ਤੈਨੂੰ ਅਕਲ ਆ ਜੇ ਵੀ। ਤੇ ਇੱਕ ਗੱਲ ਹੀ ਉਹ ਪਹਿਲੀ ਤੇ ਆਖਰੀ ਗਲਤੀ ਹੋਣੀ ਚਾਹੀਦੀ ਤੇਰੀ, ਗਾਂਹ ਤੋਂ ਇਸ ਬੰਦੇ ਦੇ ਨਾਲ ਨਾ ਇੱਕ ਪੈਰ ਵੀ ਨਹੀਂ ਜਾਣਾ ਕਿਤੇ।
ਉਹ ਨਹੀਂ ਜਾਂਦਾ ਮੇਰੀ ਮਾਂ, ਆਵੇ ਅੱਗੇ ਤੋਂ ਕਦੀ ਨਹੀਂ ਆਂਦਾ।
ਬਹੁਤ ਸੋਹਣਾ ਕਾਇਦਾ ਪੜਾਉਣ ਡਈ ਆ। ਪਹਿਲਾਂ ਤੂੰ ਬਾਹਰੋਂ ਹਟੀ ਤੇ ਹੁਣ ਅੰਦਰ ਆ ਕੇ ਡਈ ਆ ਇਹਨੂੰ ਮੁੰਡੇ ਨੂੰ ਸਮਝਾਉਣ ਵੀ ਇਹਨਾਂ ਦੇ ਨਾਲ ਨਹੀਂ ਜਾਣਾ। ਏਦਾਂ ਮਨਾਂ ਦੇ ਵਿੱਚ ਫਰਕ ਪੈਂਦਾ ਨਾ, ਪੈ ਜਾਂਦਾ ਹੁੰਦਾ ਵਾ। ਤੇ ਮੈਂ ਜਾ ਕੇ ਤੇ ਮੰਮੀ ਨੂੰ ਸਾਰੀ ਗੱਲ ਦੱਸ ਦੇਣੀ ਆ ਵੀ ਕਵਲ ਆਹ ਕੁਛ ਮੁੰਡੇ ਨੂੰ ਸਿਖਾਉਂਦੀ ਰਹਿੰਦੀ ਬੈਠੀ।
ਤੇ ਦੱਸ ਦੇ ਮੰਮੀ ਨੂੰ, ਮੰਮੀ ਨੂੰ ਭੁਲੇਖਾ ਵਾ ਤੁਹਾਡਾ ਵੀ ਤੁਸੀਂ ਕੀ ਕੁਛ ਕੀਤਾ ਵਾ। ਮੰਮੀ ਦੇ ਤੇ ਐਂ ਡਰਾਵੇ ਮਾਰਨ ਡਈ ਜਿੱਦਾਂ ਮੰਮੀ ਨੂੰ ਪਤਾ ਹੀ ਨਹੀਂ ਹੁੰਦਾ।
ਤੇ ਚੱਲ ਠੀਕ ਆ ਫਿਰ, ਤੂੰ ਵੀ ਆਪਣੀਆਂ ਮਨ ਮਰਜ਼ੀਆਂ ਕਰ ਲਾ ਤੇ ਮੈਂ ਵੀ ਜਾ ਕੇ ਫਿਰ ਮੰਮੀ ਨੂੰ ਦੱਸ ਦਿੰਨੀ ਆ। ਫਿਰ ਤੂੰ ਕਹਿਣਾ ਵਾ ਵੀ ਇਹ ਚੁਗਲੀਆਂ ਲਾਉਂਦੀ ਆ।
ਮੈਂ ਨਹੀਂ,
ਦੇਖੋ ਚਾਚੀ ਜੀ, ਐਦਾਂ ਦੇ ਕੰਮ ਨਾ ਕਰੋ, ਐਵੇਂ ਸਾਡੇ ਖਿਲਾਫ ਤੁਸੀਂ ਉਹਨਾਂ ਨੂੰ ਭੜਕਾਈ ਜਾਓਗੇ, ਫੇਰ ਘਰ 'ਚ ਲੜਾਈ ਵਧਣੀ ਆ।
ਤੂੰ ਤੇ ਨਾ ਚੁੱਪ ਹੀ ਕਰ ਮੀਆਂ ਮਿੱਠੂ ਜਿਹਾ ਨਾ। ਹੁਣ ਉਹਨੇ ਤੈਨੂੰ ਪੈਸੇ ਦੇ ਦਿੱਤੇ ਤੇ ਹੁਣ ਤੂੰ ਉਧਰ ਦੀ ਬੋਲੀ ਬੋਲਣ ਲੱਗ ਪਿਆ ਵਾ। ਇੱਕ ਬੰਨੇ ਤੂੰ ਆਂਦੀ ਨਾ ਵੀ ਚਾਚੇ ਚਾਚੀ ਚੰਗੇ ਬੜੇ ਆ, ਲੜਾਈ ਨਹੀਂ ਪਾਉਣੀ ਘਰ ਦੇ ਵਿੱਚ, ਤੇ ਇੱਕ ਬੰਨੇ ਤੂੰ ਆਖੀ ਜਾਂਦਾ ਵਾ ਵੀ ਤੁਸੀਂ ਜਾ ਕੇ ਉਹਨਾਂ ਨੂੰ ਭੜਕਾਉਂਦੇ। ਮੈਨੂੰ ਕੀ ਲੋੜ ਭੜਕਾਉਣ ਦੀ? ਮੈਂ ਤਾਂ ਸਗੋਂ ਤੁਹਾਨੂੰ ਜੀ ਜੀ ਕਰਦੀ ਫਿਰਦੀ, ਮਗਰ ਮਗਰ ਤੁਹਾਡੇ ਤੁਰੀ ਫਿਰਦੀ ਤੇ ਤੁਸੀਂ ਫੇਰ।
ਦੇਖੋ
ਅਸੀਂ ਤੇਰੀ ਜੀਜੀ ਤੋਂ ਨਾ ਉਦਾਂ ਹੀ ਚੰਗੇ ਆ, ਤੂੰ ਸਾਨੂੰ ਨਾ ਜੀਜੀ ਕਰਿਆ ਕਰ, ਉਲਟਾ ਅਸੀਂ ਕਰ ਦਿੰਨੇ ਆ ਤੈਨੂੰ।
ਅਸੀਂ ਤੇ ਤੁਹਾਨੂੰ ਚਾਚੀ ਜੀ ਬੁਲਾਉਂਦੇ ਹੀ ਨਹੀਂਗੇ, ਮੈਂ ਤੇ ਤੁਹਾਡੀ ਇੱਜ਼ਤ ਬਹੁਤ ਕਰਦਾ ਵਾਂ, ਪਰ ਮੈਂ ਨਾ ਕਸਮੀ ਗੱਲ ਨਾ, ਜਿੱਦਾਂ ਦਾ ਤੁਸੀਂ ਇਦਾਂ ਦਾ ਕੰਮ ਕੀਤੇ ਨਾ, ਮੈਂ ਤੇ ਤੁਹਾਨੂੰ ਬੁਲਾਉਂਦਾ ਹੀ ਨਹੀਂਗਾ ਵੀ ਫੇਰ ਐਵੇਂ ਤੁਹਾਨੂੰ ਮੇਰੀ ਕਿਸੇ ਗੱਲ ਦਾ ਬੁਰਾ ਲੱਗੂਗਾ।
ਹਾਂ, ਦੱਸਣ ਤੇ ਡਿਆ ਤੂੰ ਸਾਰਾ ਕੁਛ ਵੀ ਮੈਂ ਤਾਂ ਤੁਹਾਨੂੰ ਬੁਲਾਉਂਦਾ ਹੀ ਨਹੀਂ ਆ, ਤੁਹਾਡੀ ਇੱਜ਼ਤ ਹੀ ਬੜੀ ਕਰਦਾ ਵਾਂ। ਦਿਖਣ ਨਹੀਂ ਡਈ ਪੁੱਤ ਜਿੰਨੀ ਕੁ ਤੁਸੀਂ ਮਾਂ ਪੁੱਤ ਇੱਜ਼ਤ ਕਰਦੇ ਹੀ ਹੋ।
ਵੇਖ ਲਾ ਕਿੱਡੀ ਔਖੀ ਹੁੰਦੀ ਆ। ਇਹਨੇ ਥਪਾਕ ਨਾ ਰਹਿਣਾ ਵਾ, ਇਹਨੇ ਤੇ ਕਦੀ ਵੀ ਨਹੀਂ ਰਹਿਣਾ ਪੁੱਤ ਸਾਡੇ ਨਾਲ ਥਪਾਕ ਨਾ, ਪਤਾ ਨਹੀਂ ਇਹਨਾਂ ਦੇ ਅੰਦਰ ਕੀ ਚੱਲਣ ਡਿਆ ਵਾ।
ਉਹ ਮੰਮੀ, ਤੁਸੀਂ ਵੀ ਥੋੜਾ ਨਾ ਆਵਾਜ਼ ਘੱਟ ਰੱਖਿਆ ਕਰੋ ਆਪਣੀ। ਗੱਲ ਤੁਸੀਂ ਇੱਥੇ ਕਰਨ ਡੇ ਸੀ ਤੇ ਲਾਗ ਲਾਗ ਨੇ ਨਾ ਦੋ ਘਰਾਂ ਨੂੰ ਸੁਣਦਾ ਵਾ ਤੇ ਕਵਲ ਕੋਈ ਗੱਲ ਕਰਨ ਡਈ ਆ।
ਵੇਖ ਲਾ, ਮੁੜ ਘੁੜ ਕੇ ਸੂਈ ਤੇਰੀ ਵੀ ਮੇਰੇ ਤੇ ਆਉਣ ਡੈ ਪਈ ਨਾ। ਉਹ ਕਿੰਨਾ ਕੁ ਸਾਡੇ ਲਾਗੇ ਬਹਿ ਕੇ ਨਾ ਬੋਲ ਗਈ ਆ ਤੇ ਉਹਦੀ ਗਲਤੀ ਨੂੰ ਕੋਈ ਗਲਤੀ ਨਹੀਂ ਮੰਨਦਾ।
ਮੰਮੀ, ਗਲਤੀ ਵੀ ਉਹਨੂੰ ਸੁਣਾਈ ਜਾਂਦੀ ਜਿਹਨੇ ਮੰਨਣੀ ਹੋਵੇ। ਹੁਣ ਮੈਨੂੰ ਤੇ ਪਤਾ ਵਾ ਵੀ ਤੁਸੀਂ ਮੇਰੀ ਗੱਲ ਨਹੀਂ ਮੋੜਦੇ, ਉਹਨਾਂ ਨੂੰ ਮੈਂ ਕੀ ਕਹਿ ਲੈਣਾ ਸੀ? ਉਹਦੇ ਯਾਰ ਗਾੜੀਆਂ ਲੜਾਈ ਨੂੰ ਆਵਾਜ਼ਾਂ ਮਾਰਦੇ ਆ।
ਪੁੱਤ, ਇਸ ਗੱਲ ਦਾ ਤੈਨੂੰ ਪਤਾ ਵਾ, ਮੈਂ ਇੱਕ ਵਾਰੀ ਆਪਣਾ ਪੁੱਤ ਖੋ ਲਿਆ ਵਾ ਤੇ ਜੇ ਮੈਂ ਤੈਨੂੰ ਹੁਣ ਗਲ ਨਾਲ ਲਾਇਆ ਵਾ ਨਾ, ਤੇ ਮੈਂ ਨਹੀਂ ਚਾਹੁੰਦੀ ਵੀ ਮੈਂ ਤੈਨੂੰ ਖੋਵਾਂ ਵੀ।
ਉਹ ਨਹੀਂ ਜਾਂਦਾ ਕਿਤੇ ਵੀ। ਆ ਕੱਪੜੇ ਤੁਸੀਂ ਰੱਖੋ ਤੇ ਮੈਂ ਵੀ ਬਾਹਰ ਜਾ ਕੇ ਨਾ ਦਾਦੇ ਦਾਦੀ ਨੂੰ ਵੇਖਾਂ ਕੀ ਕਰਨ ਡੇ ਆ।
ਚੱਲ ਜਾ ਫਿਰ, ਤੇ ਮੈਂ ਚਾਹ ਬਣਾਉਣੀ ਘੁੱਟ ਤੇ ਪੀਏ ਵੀ।
ਆਹੋ, ਬਣਾ ਦਿਓ, ਨਾਲੇ ਰੋਟੀ ਵੀ ਦੇ ਦਿਓ, ਭੁੱਖ ਬੜੀ ਲੱਗੀ ਜੇ।
ਚੰਗਾ। ਮੰਮੀ ਜੀ, ਬੈਠੇ ਜੇ?
ਆਹੋ, ਬੈਠੀ ਆ, ਜਾ ਕੇ ਤੇ ਉੱਠ ਕੇ ਖਲੋ ਜਾਨੀ ਆ।
ਹਾਏ ਹਾਏ ਮੰਮੀ ਜੀ, ਮੈਂ ਤੇ ਇਦਾਂ ਦੀ ਕੋਈ ਗੱਲ ਨਹੀਂ ਕੀਤੀ। ਤੁਸੀਂ ਪਤਾ ਨਹੀਂ ਕਿਉਂ ਇੰਨਾ ਗੁੱਸੇ 'ਚ ਰਹਿੰਦੇ ਹੋ। ਮੈਂ ਤੁਹਾਡੇ ਨਾਲ ਇੱਕ ਗੱਲ ਕਰਨੀ ਹੈਗੀ।
ਕਰ ਜਿਹੜੀ ਗੱਲ ਕਰਨੀ ਆ।
ਮੰਮੀ, ਇਹ ਨਾ ਸੋਚਿਓ ਵੀ ਇਹ ਕਵਲ ਦੇ ਬਰਖਲਾਫ ਬੋਲਣ ਡਈ ਆ, ਪਰ ਜਿਹੜੇ ਕੰਮ ਕਵਲ ਘਰ ਦੇ ਵਿੱਚ ਕਰਨ ਡਈ ਆ ਨਾ, ਉਹ ਨਹੀਂ ਮੈਨੂੰ ਚੰਗੇ ਲੱਗਦੇ।
ਕਿਉਂ, ਹੁਣ ਕੀ ਕਰਤਾ ਕਵਲ ਨੇ?
ਹੁਣ ਕੀ ਕਰਨਾ ਕਵਲ ਨੇ? ਆ ਵੇਖੋ, ਕਰਨ ਕੀ ਹੋ ਗਿਆ ਜੇ ਆਪਣੇ ਚਾਚੇ ਦੇ ਨਾਲ ਚਲ ਹੀ ਗਿਆ ਵਾ ਤੇ ਉਹਨੂੰ ਮੁੰਡੇ ਨੇ ਇੰਨਾ ਰੁਖੀ ਰੁਖੀ ਪੈਣ ਡਈ, ਟੁੱਟ ਟੁੱਟ ਕੇ, ਕੋਈ ਗੱਲ ਨਹੀਂ ਕਰਨ ਵਾਲੀ, ਇੰਨੀਆਂ ਉਹਨੂੰ ਗੱਲਾਂ ਬਾਤਾਂ ਕਰਨ ਡਈ ਆ ਨਾ, ਤੂੰ ਉਹਦੇ ਨਾਲ ਗਿਆ ਹੀ ਕਿਉਂ ਆ, ਉਹਨੇ ਤੈਨੂੰ ਮਾਰ ਦੇਣਾ ਵਾ, ਉਹ ਬਗਾਨਾ ਵਾ, ਜੇ ਆ ਉਹ ਵਾ, ਕਈ ਗੱਲਾਂ ਕਰਨ ਡਈ ਉਹਨੂੰ।
ਨਹੀਂ ਚੱਲ ਜੇ ਚਾਚਾ ਭਤੀਆ ਜਾਂਦੇ ਆ, ਹੁਣ ਸੂਤ ਤਫਾਕ ਨਾਲ ਰਹਿੰਦੇ ਆ ਤੇ ਚਲੋ ਰਹਿਣ ਦਵੇ, ਇੰਨੇ ਨਾਲ ਸਾਡੀ ਵੀ ਜਰਾ ਕੁ ਜਾਨ ਸੌਖੀ ਆ। ਉਹ ਤਾਂ ਅੱਠਾ ਕੋਠ ਸਾਡਾ ਧਿਆਨ ਵਿੱਚ ਹੀ ਰਹਿੰਦਾ ਹੈਗਾ ਵੀ ਹਾਏ ਅਜੇ ਤੱਕ ਮੁੰਡਾ ਨਹੀਂ ਆਇਆ, Gurnam ਖਰੇ ਕਿੱਥੇ ਆ। ਉਹ ਇੱਕ ਵਾਰੀ Gurnam ਕੋ ਜੇ ਗਲਤੀ ਹੋ ਗਈ ਆ ਨਾ, ਤੇ ਉਹ ਗੱਲ ਸਾਡਾ ਧਿਆਨ ਸਾਡਾ ਰੋਗੀ ਭਰਿਆ ਗਿਆ ਉਦੋਂ ਦਾ। ਅਸੀਂ ਸੈਂਸੇ 'ਚ ਹੀ ਰਹਿੰਦੇ ਆ ਤੇ ਚੱਲ ਹੁਣ ਜੇ ਸਹੀ ਸਲਾਮਤ ਵਾ ਤੇ ਅਸੀਂ ਵੀ ਸੌਖੇ ਆ। ਤੇ ਹੁਣ ਕਵਲ ਨੂੰ ਨਾ ਕੀ ਲੋੜ ਹੀ ਇਹੋ ਜਿਹੀਆਂ ਗੱਲਾਂ ਕਰਨ ਦੀ? ਕੋਈ ਗੱਲ ਨਹੀਂ, ਮੈਂ ਸਮਝਾਉਂਗੀ ਉਹਨੂੰ, ਤੂੰ ਐਡੀ ਨਾ ਦਿਲ ਤੇ ਨਾ ਕੋਈ ਗੱਲ ਲਾਈ।
ਇਹੋ ਤੇ ਗੱਲ ਆ ਮੰਮੀ ਜੀ, ਮੈਂ ਤੇ ਬਥੇਰਾ ਉਹਨੂੰ ਆਨੀ ਆ ਵੀ ਕਵਲ ਆਪਣਾ ਮੂੰਹ ਬੰਦ ਰੱਖਿਆ ਕਰ, ਲੜਾਈ ਦੇ ਵਿੱਚ ਕੁਛ ਨਹੀਂ ਰੱਖਿਆ ਹੁੰਦਾ, ਇਹ ਕਲੇਸ਼ ਜਿਹੜਾ ਨਾ ਵੱਧਦਾ ਵੱਧ ਜਾਂਦਾ ਹੁੰਦਾ ਵਾ ਤੇ ਨਾਲੇ ਸਾਰਾ ਟੱਬਰ ਟੈਨਸ਼ਨ ਦੇ ਵਿੱਚ ਰਵੇ, ਇਹਨਾਂ ਗੱਲਾਂ ਦਾ ਫਾਇਦਾ ਕੋਈ ਨਹੀਂ ਆ। ਹੁਣ ਵੇਖ ਲਓ, ਮੈਂ ਵੀ ਤੁਹਾਡੇ ਨਾਲ ਵੱਧ ਘੱਟ ਕੀਤੀਆਂ ਸੀ, ਉਸ ਗੱਲ ਦੀ ਵੀ ਮੈਂ ਤੁਹਾਡੇ ਕੋਲ ਮਾਫੀ ਮੰਗਦੀ ਆ ਵੀ ਮੇਰੇ ਕੋਲ ਬੜੀਆਂ ਗਲਤੀਆਂ ਹੋਈਆਂ ਵਾ, ਪਰ ਇਹ ਆ ਵੀ ਕਵਲ ਨੂੰ ਨਹੀਂ ਇਦਾਂ ਘਰ ਦੇ ਵਿੱਚ ਕਰਨਾ ਚਾਹੀਦਾ, ਸਾਰਿਆਂ ਨਾਲ ਪਿਆਰ ਨਾਲ ਰਹਿਣਾ ਚਾਹੀਦਾ। ਉਹ ਤੇ ਆਂਦੀ ਮੇਰਾ ਮੁੰਡਾ ਵਾ, ਇਹਨਾਂ ਦਾ ਕੁਛ ਨਹੀਂ ਲੱਗਦਾ।
ਚੱਲ ਪੁੱਤ, ਜੇ ਸਵੇਰ ਦਾ ਭੁੱਲਿਆ, ਸਿਆਣੇ ਆਖਿਆ ਸ਼ਾਮਾਂ ਨੂੰ ਘਰ ਆ ਜੇ ਨਾ, ਉਹ ਭੁੱਲਿਆ ਨਹੀਂ ਹੁੰਦਾ। ਉਹ ਸਗੋਂ ਨਾ ਚੰਗੀ ਉਹਨੂੰ ਮੱਤ ਆ ਜਾਂਦੀ ਆ। ਤੇ ਜੇ ਤੁਸੀਂ ਇੰਨੀ ਗੱਲ ਹੁਣ ਸਮਝਣ ਡੈ ਪਏ ਹੋ ਵੀ ਅਸੀਂ ਗਲਤੀਆਂ ਕੀਤੀਆਂ ਵਾ, ਆਪਣੀਆਂ ਗਲਤੀਆਂ ਦੀ ਤੁਸੀਂ ਮਾਫੀ ਮੰਗਦੇ ਹੋ, ਤੇ ਹੁਣ ਅਸੀਂ ਐਡੇ ਤੇ ਨਹੀਂ ਸਦਾਈ ਵੀ ਤੁਹਾਨੂੰ ਅਠਾ ਕੋਠ ਕੁਛ ਨਾ ਕੁਛ ਆਖੀ ਜਾਵਾਂਗੇ। ਤੇ ਕਵਲ ਨੂੰ ਵੀ ਹੁਣ ਭੁਲਾਉਣੀਆਂ ਹੀ ਚਾਹੀਦੀਆਂ ਵਾ। ਕਵਲ ਨੂੰ ਕੋਈ ਗੱਲ ਨਹੀਂ, ਮੈਂ ਸਾਰਾ ਉਹਨੂੰ ਸਮਝਾ ਲੈਣਾ ਵਾ, ਉਹਨੇ ਵੀ ਸਮਝ ਵੀ ਜਾਣਾ ਵਾ। ਤੇ ਤੂੰ ਨਾ ਦਿਲ ਤੇ ਕੋਈ ਲਾਈ, ਤੁਸੀਂ ਏਦਾਂ ਹੀ ਭੈਣਾਂ ਭੈਣਾਂ ਬਣ ਕੇ ਨਾ ਰਹੋਗੀਆਂ। ਤੇ ਤੈਨੂੰ ਮੈਂ ਅੱਗੇ ਵੀ ਆਖਿਆ ਵੀ ਸਾਡੀ ਵੀ ਜਾਨ ਸੌਖੀ, ਚਾਰ ਵਰੇ ਕੱਢ ਲਾਂਗੇ, ਨਹੀਂ ਤੇ ਉਹ ਗੱਲ ਅਸੀਂ ਤੇ ਮਰਨ ਵਾਲੇ ਹੋ ਗਏ ਆ।
ਉਹ ਤੇ ਗੱਲ ਤੁਹਾਡੀ ਠੀਕ ਆ ਬੀਜੀ, ਅਸੀਂ ਤਾਂ ਸਾਰਾ ਕੁਝ ਭੁਲਾਇਆ ਹੀ ਆ। ਬਾਕੀ ਇਹ ਆ ਵੀ ਕਵਲ ਨੂੰ ਜ਼ਰੂਰ ਸਮਝਾਇਓ।
ਤੂੰ ਹੁਣ ਚੁੱਪ ਕੀਤੀ ਰਹਿ, ਸਮਝਾਉਂ ਤੇ ਉਹਨੂੰ ਮੈਂ ਚੰਗੀ ਤਰ੍ਹਾਂ ਹੀ। ਵੇਖੀ ਹਾਂ, ਜੇ ਕੰਨ 'ਚ ਪਾਈ ਵੀ ਕੁਸਕੂ ਨਾ ਤੇ ਆਖੀ ਤੂੰ, ਤੂੰ ਨਹੀਂ ਦੰਦਾਂ ਤੋਂ ਦੰਦ ਚੁੱਕਣਾ। ਜੇ ਤੂੰ ਚੁੱਕ ਲਿਆ ਤੇ ਫਿਰ ਸਾਡਾ ਸਮਝਾਏ ਦਾ ਕੋਈ ਫਾਇਦਾ ਹੀ ਨਹੀਂਗਾ। ਫਿਰ ਤੇ ਉਹ ਗੱਲ, ਤੁਸੀਂ ਵਾਰੀਆਂ ਵੱਟੇ ਹੀ ਲਾਉਂਦੀਆਂ ਰਹਿਣਾ ਵਾ।
ਚਲੋ। ਨਹੀਂ ਨਹੀਂ ਬੀਜੀ, ਮੈਂ ਤੇ ਇਹੋ ਆਨੀ ਆ ਕਿ ਚੱਲ ਉਹਨੂੰ ਸਮਝਾ ਦਿਓ ਤੇ ਐਵੇਂ ਲੜਾਈ ਨਾ ਕਰਿਓ, ਫੇਰ ਆਖੂਗੀ ਹਰੇ ਇਹਨੇ ਜਾ ਕੇ ਕੰਨ ਭਰੇ ਆ। ਚਲੋ ਠੀਕ ਆ, ਮੈਂ ਚਾਹ ਬਣਾਵਾਂ ਜਾ ਕੇ।
ਤੂੰ ਦੱਸ ਕੰਨ ਭਰਨੇ ਆ, ਮੈਂ ਨਿਆਣੀ ਆ ਤੇ ਤੂੰ ਮੈਨੂੰ ਸਮਝਾਉਣ ਤੁਹਾਨੂੰ ਮੈਂ ਡਈ ਆ ਤੇ ਤੁਸੀਂ ਮੈਨੂੰ ਸਮਝਾਉਣਾ ਤੇ ਉਹਨੂੰ ਚੰਗੀ ਤਰ੍ਹਾਂ ਸਮਝਾ ਦਿਓ। ਕੋਈ ਗੱਲ ਨਹੀਂ, ਵੇਖੀ ਤੇ ਸਹੀ ਉਹਨੂੰ ਕਿੱਦਾਂ ਮੈਂ ਤੀਰ ਵਾਂਗੂ ਸਿੱਧੀ ਕਰਦੀ ਆ।
ਅੱਗ ਤੇ ਮੈਂ ਐਸੀ ਲਾ ਕੇ ਆਈ ਆ ਨਾ ਮੰਮੀ ਦੇ ਮਨ ਦੇ ਵਿੱਚ, ਹੁਣ ਕਵਲ ਦੀ ਖੈਰ ਨਹੀਂ ਹੈਗੀ।
ਗੰਦ ਜਿਹਾ ਲੋੜ ਚੂ ਸਾਰਾ ਹੀ। ਬੜੀ ਖੁਸ਼ ਹਾਂ। ਕੀ ਕਰ ਆਈ ਘਰ?
ਕਰਕੇ ਕੀ ਆਉਣਾ, ਮੰਮੀ ਦੇ ਮਨ 'ਚ ਨਾ ਜ਼ਹਿਰ ਭਰ ਕੇ ਆਈ ਆ ਕਵਲ ਦੇ ਖਿਲਾਫ।
ਤੇਰਾ ਕੀ ਲੱਗਦਾ, ਸਕੀਮ ਕੰਮ ਕਰੂਗੀ?
ਲੈ ਕਰੂਗੀ ਕੰਮ, ਕਰੂਗੀ ਕਿਉਂ ਨਹੀਂ?
ਹਾਂ,
ਮੈਂ ਜ਼ਹਿਰ ਭਰਿਆ ਵਾ ਤੇ ਮੇਰੀ ਅੱਗ ਲਾਈ ਨਾ ਭਾਂਬੜ ਬਣ ਕੇ ਹੀ ਮੱਚਦੀ ਹੁੰਦੀ ਆ। ਵੇਖਿਓ ਤੇ ਸਹੀ, ਹੁਣ ਕਵਲ ਦੀ ਖੈਰ ਨਹੀਂ ਹੈਗੀ।
ਵੇਖੀ ਜਾਂਦੀ ਆ ਹੁਣ ਤੇਰੀ ਖੈਰ ਆ ਕਿ ਜਾਂ ਕਵਲ ਦੀ। ਮਾਤਾ ਸਾਡੀ ਤੇਜ਼ ਬਹੁਤ ਜ਼ਿਆਦਾ ਵਾ।
ਤਾਈਓ ਤੇ ਮੈਂ ਆਖਣ ਡਈ ਆ ਵੀ ਮੰਮੀ ਜਿਹੜੀ ਆ ਸੁਭਾਅ ਦੀ ਕਾਹਲੀ ਆ, ਤੇ ਮੰਮੀ ਨੇ ਜਦੋਂ ਆਪਣੀ ਗੱਲ ਕਰਨੀ ਹੁੰਦੀ ਆ ਨਾ, ਕਿਸੇ ਦੀ ਮੰਨਣੀ ਸੁਣਨੀ ਨਹੀਂ ਹੁੰਦੀ। ਤੇ ਹੁਣ ਵੇਖਿਓ ਕਵਲ ਦਾ ਬਣਦਾ ਕੀ ਆ।
ਇੰਨਾ ਮੈਨੂੰ ਪਤਾ ਨਹੀਂ, ਜੇ ਕਿ ਤੇਰੀ ਸਕੀਮ ਪੁੱਠੀ ਪੈ ਗਈ ਨਾ ਤੇ ਮਾਤਾ ਤੈਨੂੰ ਭਜਾਉਣਾ ਬੜਾ ਹੀ ਉਹ।
ਉਹ ਕੋਈ ਗੱਲ ਨਹੀਂ, ਮਾਤਾ ਬੜੇ ਚਿਰਾਂ ਦੀ ਭਜਾਉਣ ਡਈ ਸਾਨੂੰ। ਜਦੋਂ ਸਭ ਕੁਝ ਘਰ ਦੇ ਵਿੱਚੋਂ ਦਿੱਤਾ ਨਹੀਂ ਸਾਨੂੰ ਤੇ ਤਾਂ ਅਸੀਂ ਇੱਥੇ ਰਹੀ ਜਾਂਦੇ ਆ। ਐਡੀ ਮੈਂ ਕੱਚੇ ਕੂਲੇ ਪੈਰੀ ਨਹੀਂ ਬੈਠੀ, ਭੱਜਦੀ ਮੈਂ ਵੀ ਨਹੀਂ ਹੱਲੇ ਨਾਲ।
ਉਹ ਚੱਲ ਵੇਖੀ ਜਾਂਦੀ ਆ। ਚਾਹ ਚੂ ਬਣੀ ਕਿ ਨਹੀਂ ਕੋਈ?
ਚਾਹ ਵੀ ਬਣ ਜਾਂਦੀ ਆ, ਪਹਿਲਾਂ ਉੱਧਰ ਤੇ ਜਿਹੜਾ ਸਰਬਤ ਤਿਆਰ ਹੋਣ ਡਿਆ ਉਹ ਤੇ ਵੇਖੀਏ ਕੀ ਬਣਦਾ ਹੁਣ।
ਚੱਲ ਵੇਖੀ ਜਾਂਦੀ ਆ ਭਲਾ ਕੀ ਬਣਦਾ। ਘੜੀ ਤੱਕ ਲੱਗੇ ਨਾ ਪਤਾ ਜੇ ਤੇਰੀ ਸਕੀਮ ਨੇ ਕੰਮ ਕੀਤਾ ਹੋਇਆ ਤੇ।
ਨੀ ਕਵਲ, ਨੀ ਕਵਲ,
ਆ ਜਾਓ, ਬਹਿ ਜਾਓ, ਕੀ ਹੋ ਗਿਆ ਵਾ?
ਮੈਨੂੰ ਇੱਕ ਗੱਲ ਦੱਸ ਕਿ ਤੂੰ ਘਰ 'ਚ ਕਿਸੇ ਨੂੰ ਰਲ ਕੇ ਵੀ ਬਹਿਣ ਦੇਵੇਂਗੀ?
ਹੁਣ ਕਵਲ ਨੇ ਕੀ ਕਰਤਾ ਵਾ?
ਜੇ ਮੁੰਡਾ ਨਾਲ ਚਲੀ ਗਿਆ ਤੇ ਕੀ ਆਖਰ ਆ ਗਈ ਸੀ? ਤੂੰ ਜੋ ਉਹਦੇ ਦੁਆਲੇ ਹੋਈ ਅੰਦਰ ਵੜ ਕੇ, ਜਿਹੜੀ ਗੱਲ ਕਰਨੀ ਹੁੰਦੀ ਨਾ ਸਾਡੇ ਸਾਹਮਣੇ ਕਰਿਆ ਕਰ।
ਮੈਂ ਸਾਹਮਣੇ ਕਿਉਂ ਕਰਾਂ? ਮੈਂ ਆਪਣੇ ਪੁੱਤ ਨਾਲ ਡਈ ਗੱਲਾਂ ਕਰਨ ਵੀ ਨਹੀਂ ਉਹਨਾਂ ਨਾਲ ਜਾਣਾ। ਜੋ ਕੁਛ ਉਹਨਾਂ ਨੇ ਕੀਤਾ ਵਾ ਨਾ, ਮੈਨੂੰ ਯਕੀਨ ਨਹੀਂ ਆਉਂਦਾ ਵੇ। ਭਾਵੇਂ ਤੁਸੀਂ ਇੱਕ ਵਾਰੀ ਸੁਣੋ ਤੇ ਭਾਵੇਂ ਤੁਸੀਂ 10 ਵਾਰੀ ਸੁਣੋ।
ਤੇ ਜੇ ਇੱਕ ਵਾਰੀ ਕਰ ਹੀ ਦਿੱਤਾ ਤੇ ਘੜੀ ਮੁੜੀ ਥੋੜਾ ਵੀ ਉਹਨਾਂ ਉਹ ਕੰਮ ਕਰਨਾ ਵਾ। ਕੋਈ ਗੱਲ ਨਹੀਂ, ਹੌਸਲਾ ਕਰੀਦਾ ਹੁੰਦਾ। ਜੇ ਆਪਸ ਵਿੱਚ ਚਾਚਾ ਭਤੀਜਾ ਉਹ ਰਲ ਕੇ ਰਹਿਣ ਡਏ ਆ ਤੇ ਤੂੰ ਰਹਿਣ ਦੇ, ਤੂੰ ਕਾਹਨੂੰ ਉਹਨਾਂ 'ਚ ਫੇਰ ਡਈ ਆ ਦਦੈਕੀਆਂ ਪਾਉਣ।
ਦਜੈਗੀਆਂ ਮੈਂ ਨਹੀਂ ਪਾਉਂਦੀ। ਚਾਚੇ ਨੇ ਚਾਚਿਆਂ ਵਾਲੇ ਕੰਮ ਕੀਤੇ, ਪਤਾ ਨਹੀਂ ਤੁਹਾਡੇ ਸਿਰ ਤੇ ਕਾਹਦਾ ਉਹਨਾਂ ਦਾ ਭੂਤ ਸਵਾਰ ਹੋ ਗਿਆ ਇੰਨਾ।
ਨਹੀਂ, ਜੇ ਇੱਕ ਵਾਰੀ ਹੋ ਹੀ ਗਈ ਬੰਦੇ ਕੋ ਤੇ ਗਲਤੀਆਂ ਵੀ ਤੇ ਉਹ ਮੰਨਣ ਡਏ ਆ ਨਾ, ਵਾਰ-ਵਾਰ ਹੱਥ ਜੋੜਨ ਡਏ ਆ, ਵਾਰ-ਵਾਰ ਆਖਣ ਡਏ ਵੀ ਇੱਕ ਵਾਰੀ ਭੁੱਲ ਹੋ ਗਈ, ਮੁੜ ਕੇ ਨਹੀਂ ਹੁੰਦੀ। ਤੇ ਚੱਲ ਜਾਣ ਦਿਆ ਕਰ, ਕਿਤੇ ਰਲ ਮਿਲ ਕੇ ਰਹੋਗੇ, ਇਹੋ ਕਲੇਸ਼ ਰੱਖਣਾ ਘਰ ਦੇ ਵਿੱਚ।
ਮੰਮੀ, ਤੁਸੀਂ ਜਿੰਨਾ ਮਰਜ਼ੀ ਕਹੋ, ਮੇਰਾ ਹੁਣ ਉਹਨਾਂ ਦੇ ਵਿੱਚ ਮਨ ਨਹੀਂ ਭਿੱਜਦਾ ਵੀ। ਪਤਾ ਨਹੀਂ ਕਿਉਂ ਮੈਨੂੰ ਤਾਂ ਏਡੇ ਬੁਰੇ ਲੱਗਦੇ ਦੋਵੇਂ ਜੀ ਵੀ ਪੁੱਛੋ ਕੁਛ ਨਾ।
ਜੇ ਲੱਗਦੇ ਆ ਨਾ ਤੇ ਦਫਾ ਹੋ ਤੁਸੀਂ। ਉਹ ਗੱਲ ਬਥੇਰਾ ਉਹਨਾਂ ਨੂੰ ਕੱਢ ਕੱਢ ਕੇ ਵੀ ਘਰੋਂ ਵੇਖ ਲਿਆ, ਸਾਰੇ ਕੰਮ ਕਰ ਲਏ, ਤੇ ਹੁਣ ਉਹਨਾਂ ਨਾਲ ਕਿੰਨੇ ਕੁ ਕਰੀ ਜਾਈਏ। ਉਹ ਵੀ ਉਹ ਗੱਲ ਸਾਡਾ ਪੁੱਤ ਵਾ, ਕਿੰਨਾ ਕੁ ਉਹਨੂੰ ਆਖੀ ਜਾਈਏ, ਤੇ ਤੂੰ ਜਿੱਥੇ ਜਾਣਾ ਫਿਰ ਚੱਲ ਜਾ, ਦਫਾ ਹੋ ਜਾ।
ਆਹੋ ਕੇ ਹੁਣ ਤੁਸੀਂ ਸਾਨੂੰ ਦੋਵਾਂ ਮਾਂ ਪੁੱਤਾਂ ਨੂੰ ਕੱਢ ਦੋ ਘਰੋਂ। ਹੱਦ ਹੋ ਗਈ ਤੁਹਾਡੇ ਵਾਲੀ। ਅੱਜ ਉਹ ਚੰਗੇ ਬਣ ਗਏ ਤੇ ਕਵਲ ਮਾੜੀ ਬਣ ਗਈ ਆ।
ਬੂਥਾ ਮਗਰੋਂ ਤੜੀ ਆ ਈ ਓ ਗਲੇਡੂ ਸੁੱਟਣ ਡੈ ਪੈਂਦੀ, ਸੁੱਟਦੀ ਰਹੋ।
ਨਹੀਂ ਤੇ ਗਲੇਡੂ ਨਾ ਸੁੱਟਾਂ ਤੇ ਹੋਰ ਕੀ ਕਰਾਂ? ਮੈਨੂੰ ਆਪਣੇ ਪੁੱਤ ਦੀ ਜਾਨ ਪਿਆਰੀ ਆ।